ਤੇ ਆਹ ਖੜਾ ਆਪਣਾ ਟਰੈਕਟਰ, ਟਰਾਲੀ ਮਿਲ ਗਏ, ਇੱਧਰਲੀ ਸਾਈਡ ਤੇ ਖੜੇ ਨੇ ਲਾਏ। ਟਰਾਲੀ ਦਾ ਕੱਢ ਲਿਆ ਕੁਛ ਨਾ ਕੁਛ, ਆਹ ਖੜੀ ਆ ਟਰਾਲੀ ਵੀ। ਤੇ ਕੱਖ ਨਹੀਂ ਛੱਡਿਆ ਟਰਾਲੀ ਦੇ ਵਿੱਚ ਵੀ ਮਿੱਤਰੋ। ਤੇ ਆਹ ਦੇਖੋ ਲੋ, ਕੋਈ ਚੀਜ਼ ਨਹੀਂ ਛੱਡੀ, ਕੋਈ ਚੀਜ਼ ਨਹੀਂ ਛੱਡੀ, ਕੱਲੇ ਗੱਦੇ ਗੱਦੇ ਰਹਿ ਗਏ, ਕੱਲੇ ਗੱਦੇ ਗੱਦੇ ਨੇ, ਇੱਕ ਬਾਲਟੀ ਆ। ਆਹ ਦੇ, ਆਹ ਵੀ ਖੋਲੀਂ ਬਾਹਰ ਨੂੰ। ਆਹ ਦੇ ਜਿੰਦਾ ਵੀ ਤੋੜਿਆ ਪਿਆ, ਆਹ ਦੇ, ਆਹ ਜਿੰਦਾ ਲਾਇਆ ਤੇ ਤੋੜਿਆ ਪਿਆ, ਸਭ ਕੁਝ ਲੈ ਗਏ ਚੱਕ ਕੇ।
ਫਰਿੱਜ ਹੈਗਾ।
ਫਰਿੱਜ ਪਿਆ ਹੈਗਾ।
ਹੋਰ ਭਾਂਡਾ ਠੀਕਰ ਹੈ ਨਹੀਂ? ਭਾਂਡੇ ਠੀਕਰ ਹੈਗੇ ਨੇ।
ਭਾਂਡੇ ਠੀਕਰ।
ਗੈਸ ਨਹੀਂ ਹੈਗਾ, ਗੈਸ,
ਗੈਸ, ਭੱਠੀਆਂ ਪੁੱਠੀਆਂ ਸਭ ਕੁਝ ਲੈ ਗਏ। ਆਹ ਦੇਖ ਲਾ, ਆਹ ਚੀਜ਼ ਆ, ਟਰੈਕਟਰ ਦੇਖੀ ਉਧਰ। ਤੇ ਟਰਾਲੀਆਂ ਮਿੱਤਰੋ ਆਹ ਖੜੀਆਂ ਨੇਗੀਆਂ, ਆਹ ਵੀਰਾਂ ਦੀ ਹੋਰ ਉਹ ਇੱਕ ਦੀ।
ਲੱਭ ਗਈ ਉਹ ਤਾਂ।
ਕੋਈ ਨਾ, ਬਸ ਸਰਜੂ ਹੁਣ ਤੱਕ ਹੈ। ਆਹ ਖੜਾ ਮਿੱਤਰੋ, ਆਹ ਜਿਹੜਾ ਸੋਝੀ ਦਾ ਰੰਗ ਲਿਆ ਨਾ, ਇਹ ਪਹਿਲਾਂ ਜਦੋਂ ਪਹਿਲਾਂ ਵਾਲਾ ਧਰਨਾ ਲੱਗਿਆ ਸੀ, ਇਹ ਉਦੋਂ ਇਹ ਤੇ ਗੈਸ ਦੇ ਅੱਥਰੂ ਵੱਜੇ ਸੀ, ਜਦੋਂ ਟੋਚਨ ਪਾ ਪਾ ਖਿੱਚੇ ਸੀਗੇ। ਤੇ ਹੁਣ ਵੀ ਇਹ ਉਦੋਂ ਦਾ ਫਰਵਰੀ ਦਾ ਇੱਥੇ ਹੀ ਖੜਾ ਤੇ ਪੁਲਿਸ ਵਾਲੇ ਮੁਲਾਜ਼ਮ ਕਿਹੜੇ ਲੋਟ ਟਰੈਕਟਰ ਖਿੱਚੀ ਫਿਰਦੇ ਨੇ ਕਿਸਾਨਾਂ ਦੇ। ਤੇ ਇਹਦੇ ਵੀ ਦੇਖਦਾ ਬੈਟਰੀ ਬੂਟਰੀ ਹੈਗੀ ਆ ਕਿ ਭੈਣ ਦੇ ਯਾਰਾਂ ਨੇ ਚੱਕ ਚੁੱਕ ਕੇ ਲੈ ਗਏ। ਤੇ ਕਿਹੜੇ ਲੋਟ ਯਾਰ ਦੇਖੀਂ ਕਰੀ ਜਾਂਦੇ ਨੇ ਧੱਕੇਸ਼ਾਹੀ। ਆਹ ਦੇਖ ਲਓ ਲੈ, ਬਹੁਤ ਗਲਤ ਕੰਮ ਕੀਤਾ ਇਹਨਾਂ ਨੇ ਭਗਵੰਤ ਸਰਕਾਰ ਨੇ, ਜਿਹੜਾ ਮੁਰਦਾਬਾਦ ਹੈ ਨਾ ਭਗਵੰਤ ਮਾਨ। ਤੇ ਆਪਣਾ ਸਮਾਨ ਮਿੱਤਰੋ ਪਿਆ ਗਾ, ਬਾਕੀ ਛੇੜਿਆ ਨਹੀਂ ਟਰੈਕਟਰ ਵਗੈਰਾ। ਕਿਵੇਂ? ਫਰੋਲਾ ਫਰਾਲੀ ਸਾਰਾ ਕੁਛ, ਜਿੰਦੇ ਜੁੰਦੇ ਤੋੜ ਕੇ ਚੱਕ ਕੇ ਲੈ ਕੇ ਗਏ ਨੇ ਸਾਰਾ ਕੁਛ। ਆਹ ਤੇ ਬੂਟਾ ਕਹਿੰਦਾ ਗੋਭੀ ਬਣਾਉਂਦਾ ਸੀ, ਗੋਭੀ ਗਾਭੀ ਵਿੱਚ ਹੀ ਪਈ ਆ ਪਤੀਲੇ ਦੇ। ਆਹ ਦੇਖੋ, ਆਹ ਲੱਗੇ ਪਏ ਨੇ ਇਹੋ ਜਿਹੇ ਬੰਦੇ ਸਾਰੇ ਸਮਾਨ ਚੱਕਣ, ਗੀਜ਼ਰ ਗੂਜਰ ਸਾਰਾ A to Z ਸਮਾਨ ਵਾਲਾ ਵਿਹਲਾ ਹੀ ਕਰਤਾ। ਕੋਈ ਛੱਡਿਆ ਨਹੀਂ, CRF police ਲੱਗੀ ਪਈ ਆ। ਆਹ ਦੇਖੋ, ਟਰੈਕਟਰ ਤੇ ਟਰੈਕਟਰ ਚੜ੍ਹਿਆ ਆਉਂਦਾ ਹੈਗਾ। ਬੁਲਟ ਖੜਾ ਮਿੱਤਰੋ ਓਏ, ਦੇਖ ਲਓ ਯਾਰ। ਬਾਪੂ ਪਹੁੰਚ ਜਾਓ ਬਜੀਦਪੁਰ, ਫਤਿਹਗੜ੍ਹ ਸਾਹਿਬ ਵਾਲਿਓ, ਲੈ ਜਾਓ ਭਰਾਵੋ ਟਰੈਕਟਰ ਨਾ ਹੱਕ ਕੇ। ਥੋਡਾ ਇੱਕ 855 ਖੜਾ, ਕਿੰਨਾ ਸੋਹਣਾ ਯਾਰ, ਲੈ ਜਾਓ ਭਰਾ, ਪੁੱਤਾਂ ਵਾਂਗੂ ਪਾਲੇ ਹੋਏ ਟਰੈਕਟਰ ਆ, ਉਹ ਮਸਾਂ ਜੁੜਦਾ ਗਾ। ਲੈ ਜਾਓ, ਇਹਨਾਂ ਨੇ ਬੇਕਿਰਕਿਆਂ ਨੇ ਕੁਛ ਨਹੀਂ ਕਿਰਕ ਮੰਨਣੀ ਭਰਾਵੋ। ਟਰੈਕਟਰ ਤੁਹਾਡੇ ਅੱਜ ਚੱਕ ਦੇਣਗੇ। ਆਹ ਆ ਗਏ ਚੱਕਦੇ ਚੱਕਦੇ, ਐ ਮੰਨ ਲਓ ਘੰਟੇ ਤੱਕ ਇਹ ਟਰੈਕਟਰ ਖੰਡਿਆ ਦੇਣੇ ਇਹਨਾਂ ਨੇ ਸਾਰੇ। ਆਹ ਦੇਖ ਲਓ ਸਾਰੇ ਲੱਕੜ ਤੀਂਬੜ ਯਾਰ, ਬੁੜੀਆਂ ਬੰਦੇ ਇਹੋ ਜਿਹੇ ਪਤਾ ਨਹੀਂ ਕਿਹੋ ਜਿਹੇ ਲਾਏ ਪਏ ਨੇ, ਸਾਰੇ ਸਮਾਨ ਚੱਕ ਚੱਕ ਜਿਹੜਾ ਲਿਜਾਈ ਜਾਂਦੇ ਨੇਗੇ। ਆਹ ਲਓ, ਇੱਥੇ ਜਮਾਂ ਵਿਹਲਾ ਕਰਿਆ, ਵੈਸੇ 735 ਖੜਾ ਸੀ, ਉਹ ਵੀ ਹੱਕ ਕੇ ਜਿਹੜਾ ਲੈ ਗਏ। ਆਹ ਟਰਾਲੀਆਂ ਖੜੀਆਂ ਨੇ ਇਧਰ ਸਿੱਧੂ ਆਪਣੇ ਖਮਾਣੋ ਵਾਲਿਆਂ ਦੀਆਂ।
ਉਹ ਟਾਇਰ ਪੈਂਚਰ ਪੁੰਚਰ ਹੋਏ, ਐਂ ਖੜੇ ਨੇ, ਸਟਾਰਟ ਕਰੇ ਇਹਨਾਂ ਦੇ, ਜਦੋਂ ਗੇਅਰ ਮਾਰ ਕੇ ਲਾਇਆ ਜਾਂਦਾ, ਦੇਖ ਚੱਕ ਚੱਕ ਲਾਏ ਗਏ, ਚੱਕਤਾ ਸਾਰਾ ਸਮਾਨ A to Z। Punjab ਨਾ CRF ਨੇ ਸਾਰਾ ਸਮਾਨ ਚੱਕਤਾ A to Z। ਆਹ ਦੇਖ ਲਓ ਫਰਿੱਜ ਬਾਈ, ਜਿਹੜੇ ਨਵੇਂ ਕਿਸਾਨ ਵੀਰਾਂ ਨੇ ਲਿਆਂਦੇ ਸੀ, ਸਭ ਲੈ ਗਏ ਚੱਕ ਚੱਕ, ਹੈ ਨਾ। ਅਸੀਂ ਵੇਲੇ ਸਿਰ ਮੌਕੇ ਤੇ ਪਹੁੰਚ ਗਏ, ਸਾਡਾ ਟਰੈਕਟਰ ਸਟਾਰਟ ਕਰ ਲਿਆ ਸੀ ਉਹਨਾਂ ਨੇ ਤੇ ਮੌਕੇ ਤੇ ਆ ਕੇ ਅਸੀਂ ਸਾਂਭ ਲਿਆ ਕੰਮ। ਹੋ ਲਾ ਖੜਾ ਵਿਚਾਲੇ, ਹੁਣ ਸਮਾਨ ਚੱਕ ਚੱਕ ਆਪਦਾ ਧਰੀ ਨਾ। ਦੇਖੋ ਤੰਬੂ ਕਿਹੜੇ ਲੋਟ ਪਲਟਾ ਪਲਟਾ ਤੋੜ ਤੋੜਾ ਬੁਲਡੋਜ਼ਰਾਂ ਦੇ ਨਾਲ ਕਿਹੜੇ ਲੋਟ ਚੱਕੀ ਤੁਰੇ ਆਉਂਦੇ ਨੇਗੇ। ਆਹ ਟਰੈਕਟਰ ਟਰਾਲੀਆਂ ਸਾਰੇ ਯਾਰ ਭਰਾ ਬਣ ਕੇ ਜਿਹੜੇ ਜਿਹੜੇ ਵੀਰ ਪਹੁੰਚੋ ਮੌਕੇ ਤੇ, ਟਰੈਕਟਰ ਆਪੋ ਆਪਣੇ ਲੈ ਜਾਓ, ਬਾਅਦ ਚ ਨਾ ਇੱਕ ਦੂਜੇ ਨੂੰ ਦੋਸ਼ ਦਿਓ ਹਨਾ ਵੀ ਸਾਡਾ ਆਹ ਕਰਤਾ। ਦੇਖੋ ਕਿਹੜੇ ਲੋਟ ਭਰ ਭਰ ਤੰਬੂ ਯਾਰ, ਸਾਰਾ ਸਮਾਨ ਮਾਲ ਢੋਹਾ ਢੁਆਈ। ਇੱਥੋਂ ਦੇ ਕਹੇ ਜਿਹੇ ਨਾ ਮੁਲਾਜ਼ਮ ਵੀਰ ਵੀ ਸਾਰੇ ਟਰੈਕਟਰ ਚਲਾ ਚਲਾ ਜਿਹੜੇ ਇੱਥੇ ਪਲਾਸਾਂ ਨਾਲ ਸਟਾਰਟ ਕਰ ਕਰ ਜਿਹੜੇ ਚਾਬੀਆਂ ਦੇ ਨਾਲ ਟਰੈਕਟਰ ਜਿਹੜੇ ਲਿਜਾ ਰਹੇ ਨੇਗੇ। ਆਹ ਦੇਖੋ ਇੱਥੇ ਅੱਗ ਵੀ ਲਾਈ ਪਈ ਆ ਚੀਜ਼ਾਂ ਨੂੰ, ਲੱਕੜ ਲੁੱਕੜ ਤਿੰਬੜ ਯਾਰ, ਲੱਕੜ ਤਿੰਬੜ ਵੀ ਨਹੀਂ ਛੱਡੀ ਕਿਸੇ ਨੇ। ਚੱਲ ਪਾ ਕੇ ਆਪਣੇ ਦਾ ਹੁੱਕਾਂ ਵੀ ਲੈ ਕੇ ਕੱਢ ਕੇ ਖਨੌਰੀ ਤੋਂ ਜਾ ਕੇ ਹੁੱਕਾਂ ਲਿਆਂਦੀਆਂ ਪਹਿਲਾਂ ਤਾਂ ਟਰੈਕਟਰ ਨੇ, ਗੱਡੀ ਹੈਗੀ ਸੀ ਕੋਲੇ। ਤੇ ਆਹ ਸਮਾਨ ਆ ਦੇਖੋ ਇੱਥੋਂ ਸਾਰਾ ਨਾਲ ਹੁੰਦੇ ਭਰਾਵੋ ਆਪਾਂ ਚੱਕ ਕੇ ਲੈ ਗਏ। ਤੇ ਆਹ ਦੇਖੋ ਲੱਕੜਾਂ ਲੁੱਕੜਾਂ ਚੱਕ ਚੱਕ ਆਪ ਧਰੀਆਂ ਇਕੱਠੇ ਕਰੀ ਜਾਂਦੇ ਨੇ ਕਿਸਾਨਾਂ ਦੀਆਂ ਨਾ, ਜਿਹੜੇ ਵੀਰ ਕਿਸਾਨ ਲੈ ਕੇ ਆਏ ਸੀ ਲੱਕੜ ਤਿੰਬੜ ਸਾਰਾ ਕੁਝ। ਤੇ ਵਿੱਚੋਂ ਸਮਾਨ ਚੋਰਾ ਚਵਾਈ ਵਾਲੇ ਭੱਠੀਆਂ ਪੁੱਠੀਆਂ ਭਰਾਵੋ ਕੁਛ ਨਹੀਂ ਛੱਡਿਆ ਇਹਨਾਂ ਨੇ, ਸਿਲੰਡਰ ਸਲੂੰਡਰ ਸਭ ਕੁਝ ਚੱਕ ਕੇ ਲੈ ਗਏ। ਭਲਾ ਸਿਲੰਡਰ ਆਪਣਾ ਇੱਕ ਵੀ ਨਹੀਂ ਛੱਡਿਆ ਨਾ, ਦੋ ਹਾਂ,
ਸਿਲੰਡਰ ਸੀ ਦੋਨੇ, ਇੱਕ ਆਪਣਾ, ਇੱਕ ਸੰਘੇੜੇ ਵਾਲਿਆਂ ਦਾ, ਇੱਕ ਭੈਣੀ ਦੱਸਿਆ, ਤਿੰਨ ਸਿਲੰਡਰ ਸੀ ਜੀ।
ਕੋਈ ਨਹੀਂ ਛੱਡਿਆ।
ਤਿੰਨੇ ਭੱਠੀਆਂ ਲੈ ਗਏ।
ਉਰੇ ਨੂੰ ਰੱਖ, ਉਹਨੂੰ ਕਹ ਇੱਧਰ ਨੂੰ ਰੱਖ।
ਤੇ ਦੋ ਦੇਗੇ ਲੈ ਗਏ, ਇੱਕ ਛੋਟਾ ਇੱਕ ਵੱਡਾ।
ਓਏ ਇਹਨੂੰ ਰੱਖ।
ਬਾਹਲਾ ਇੱਧਰ ਲੈ ਗਿਆ। ਸਾਰਾ ਕੁਝ ਚੱਕ ਚੱਕੀ ਲੱਕੜ ਤੇ ਬੜਾ।